ਸਤਸੰਗੀ ਬਣ ਕੇ ਆਈਆਂ ਲੁਟੇਰਨ ਔਰਤਾਂ, ਅੱਖਾਂ ਦੇ ਵਿੱਚ ਧੂਲ ਝੋਂਕ ਕੇ ਲੁੱਟ ਲੈ ਗਈਆਂ ਸੋਨੇ ਦਾ ਕੜਾ। ਸਤਸੰਗੀ ਬਣ ਕੇ ਆਈਆਂ ਲੁਟੇਰਨ ਔਰਤਾਂ ਨੇ ਇੱਕ ਔਰਤ ਨੂੰ ਹੀ ਲੁੱਟ ਲਿਆ। ਜਾਣਕਾਰੀ ਮੁਤਾਬਿਕ ਮਾਛੀਵਾੜਾ ਸਾਹਿਬ ਦੇ ਨਿਵਾਸੀ ਸਵਰਨਕਾਂਤਾ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਬੱਸ ਅੱਡੇ ਨੇੜੇ ਸਤਸੰਗ ਤੇ ਜਾਣ ਦੇ ਲਈ ਬੱਸ ਦੀ ਉਡੀਕ ਕਰ ਰਹੀ ਸੀ ਕਿ ਅਚਾਨਕ ਇੱਕ ਸਵਿਫਟ ਕਾਰ ਉਹਨਾਂ ਦੇ ਕੋਲ ਆ ਕੇ ਰੁਕੀ। ਇਹ ਕਾਰ ਇੱਕ ਵਿਅਕਤੀ ਚਲਾ ਰਿਹਾ ਸੀ, ਜਿਸ ਪਿੱਛੇ ਦੋ ਔਰਤਾਂ ਬੈਠੀਆਂ ਸੀ। ਖੁਦ ਨੂੰ ਇਹਨਾਂ ਮੁਲਜ਼ਮ ਔਰਤਾਂ ਨੇ ਸਤਸੰਗੀ ਦੱਸਿਆ ਤੇ ਇਹ ਵੀ ਕਿਹਾ ਕਿ ਉਹ ਵੀ ਸਤਸੰਗ ਤੇ ਹੀ ਜਾ ਰਹੀਆਂ ਨੇ, ਸੋ ਤੁਸੀਂ ਵੀ ਸਾਡੇ ਨਾਲ ਗੱਡੀ ਦੇ ਵਿੱਚ ਹੀ ਬੈਠ ਜਾਓ। ਜਿਸ ਦੇ ਚੱਲਦੇ ਸਵਰਨਕਾਂਤਾ ਤੇ ਉਸ ਦੇ ਨਾਲ ਖੜੀ ਇੱਕ ਔਰਤ, ਇਹ ਦੋਵੇਂ ਹੀ ਕਾਰ ਦੇ ਵਿੱਚ ਬੈਠ ਗਈਆਂ, ਪਰ ਕੁਝ ਦੂਰ ਜਾ ਕੇ ਹੀ ਇਹ ਕਾਰ ਰੁਕ ਗਈ, ਜਿਨ੍ਹਾਂ ਦੇ ਵਿੱਚੋਂ ਇੱਕ ਔਰਤ ਨੇ ਸਵਰਨਕਾਂਤਾ ਦੇ ਹੱਥ ਵਿੱਚ ਪਾਇਆ ਸੋਨੇ ਦਾ ਕੜਾ ਉਤਾਰ ਲਿਆ ਤੇ ਫਿਰ ਧੱਕਾ ਮਾਰ ਕੇ ਇਹਨਾਂ ਦੋਵਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਦੋਵੇਂ ਔਰਤਾਂ ਤੇ ਕਾਰ ਡਰਾਈਵਰ ਮੌਕੇ ਤੋਂ ਫਰਾਰ ਹੋ ਚੁੱਕੇ ਨੇ। ਤਾਂ ਉੱਥੇ ਹੀ ਇਸ ਮੌਕੇ ਪੀੜਿਤ ਮਹਿਲਾ ਨੇ ਦੱਸਿਆ ਕਿ ਉਸਦੇ ਹੱਥ ਦੇ ਵਿੱਚ ਪਾਇਆ ਸੋਨੇ ਦਾ ਕੜਾ ਕਰੀਬ ਇੱਕ ਤੋਲੇ ਦਾ ਸੀ। ਪਰਿਵਾਰ ਦੇ ਵੱਲੋਂ ਇਸ ਲੁੱਟ-ਖੋਹ ਸੰਬੰਧੀ ਮਾਛੀਵਾੜਾ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਤਾਂ ਜਿਸ ਵਿੱਚੋਂ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ, ਜਿਸ ਦੇ ਵਿੱਚ ਸਵਿਫਟ ਕਾਰ ਦੇਖੀ ਗਈ ਤੇ ਸਵਿਫਟ ਕਾਰ ਦੇ ਉੱਤੇ ਜੋ ਨੰਬਰ ਲੱਗਿਆ ਹੋਇਆ ਸੀ ਉਹ ਵੀ ਜਾਲੀ ਪਾਇਆ ਗਿਆ। ਦਿਨ ਦਿਹਾੜੇ ਸਤਸੰਗੀ ਬਣ ਕੇ ਇਹਨਾਂ ਔਰਤਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਇਸ ਵੇਲੇ ਸਹਿਮ ਦਾ ਮਾਹੌਲ ਹੈ। ਮਾਛੀਵਾੜਾ ਸਾਹਿਬ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ on air. ਸਤਸੰਗੀ ਬਣ ਕੇ ਆਈਆਂ ਲੁਟੇਰਨ ਔਰਤਾਂ, ਅੱਖਾਂ ਦੇ ਵਿੱਚ ਧੂਲ ਝੋਂਕ ਕੇ ਲੁੱਟ ਲੈ ਗਈਆਂ ਸੋਨੇ ਦਾ ਕੜਾ। ਸਤਸੰਗੀ ਬਣ ਕੇ ਆਈਆਂ ਲੁਟੇਰਨ ਔਰਤਾਂ ਨੇ ਇੱਕ ਔਰਤ ਨੂੰ ਹੀ ਲੁੱਟ ਲਿਆ। ਜਾਣਕਾਰੀ ਮੁਤਾਬਿਕ ਮਾਛੀਵਾੜਾ ਸਾਹਿਬ ਦੇ ਨਿਵਾਸੀ ਸਵਰਨਕਾਂਤਾ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਬੱਸ ਅੱਡੇ ਨੇੜੇ ਸਤਸੰਗ ਤੇ ਜਾਣ ਦੇ ਲਈ ਬੱਸ ਦੀ ਉਡੀਕ ਕਰ ਰਹੀ ਸੀ ਕਿ ਅਚਾਨਕ ਇੱਕ ਸਵਿਫਟ ਕਾਰ ਉਹਨਾਂ ਦੇ ਕੋਲ ਆ ਕੇ ਰੁਕੀ। ਇਹ ਕਾਰ ਇੱਕ ਵਿਅਕਤੀ ਚਲਾ ਰਿਹਾ ਸੀ, ਜਿਸ ਪਿੱਛੇ ਦੋ ਔਰਤਾਂ ਬੈਠੀਆਂ ਸੀ। ਖੁਦ ਨੂੰ ਇਹਨਾਂ ਮੁਲਜ਼ਮ ਔਰਤਾਂ ਨੇ ਸਤਸੰਗੀ ਦੱਸਿਆ ਤੇ ਇਹ ਵੀ ਕਿਹਾ ਕਿ ਉਹ ਵੀ ਸਤਸੰਗ ਤੇ ਹੀ ਜਾ ਰਹੀਆਂ ਨੇ, ਸੋ ਤੁਸੀਂ ਵੀ ਸਾਡੇ ਨਾਲ ਗੱਡੀ ਦੇ ਵਿੱਚ ਹੀ ਬੈਠ ਜਾਓ। ਜਿਸ ਦੇ ਚੱਲਦੇ ਸਵਰਨਕਾਂਤਾ ਤੇ ਉਸ ਦੇ ਨਾਲ ਖੜੀ ਇੱਕ ਔਰਤ, ਇਹ ਦੋਵੇਂ ਹੀ ਕਾਰ ਦੇ ਵਿੱਚ ਬੈਠ ਗਈਆਂ, ਪਰ ਕੁਝ ਦੂਰ ਜਾ ਕੇ ਹੀ ਇਹ ਕਾਰ ਰੁਕ ਗਈ, ਜਿਨ੍ਹਾਂ ਦੇ ਵਿੱਚੋਂ ਇੱਕ ਔਰਤ ਨੇ ਸਵਰਨਕਾਂਤਾ ਦੇ ਹੱਥ ਵਿੱਚ ਪਾਇਆ ਸੋਨੇ ਦਾ ਕੜਾ ਉਤਾਰ ਲਿਆ ਤੇ ਫਿਰ ਧੱਕਾ ਮਾਰ ਕੇ ਇਹਨਾਂ ਦੋਵਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਦੋਵੇਂ ਔਰਤਾਂ ਤੇ ਕਾਰ ਡਰਾਈਵਰ ਮੌਕੇ ਤੋਂ ਫਰਾਰ ਹੋ ਚੁੱਕੇ ਨੇ। ਤਾਂ ਉੱਥੇ ਹੀ ਇਸ ਮੌਕੇ ਪੀੜਿਤ ਮਹਿਲਾ ਨੇ ਦੱਸਿਆ ਕਿ ਉਸਦੇ ਹੱਥ ਦੇ ਵਿੱਚ ਪਾਇਆ ਸੋਨੇ ਦਾ ਕੜਾ ਕਰੀਬ ਇੱਕ ਤੋਲੇ ਦਾ ਸੀ। ਪਰਿਵਾਰ ਦੇ ਵੱਲੋਂ ਇਸ ਲੁੱਟ-ਖੋਹ ਸੰਬੰਧੀ ਮਾਛੀਵਾੜਾ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਤਾਂ ਜਿਸ ਵਿੱਚੋਂ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ, ਜਿਸ ਦੇ ਵਿੱਚ ਸਵਿਫਟ ਕਾਰ ਦੇਖੀ ਗਈ ਤੇ ਸਵਿਫਟ ਕਾਰ ਦੇ ਉੱਤੇ ਜੋ ਨੰਬਰ ਲੱਗਿਆ ਹੋਇਆ ਸੀ ਉਹ ਵੀ ਜਾਲੀ ਪਾਇਆ ਗਿਆ। ਦਿਨ ਦਿਹਾੜੇ ਸਤਸੰਗੀ ਬਣ ਕੇ ਇਹਨਾਂ ਔਰਤਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਇਸ ਵੇਲੇ ਸਹਿਮ ਦਾ ਮਾਹੌਲ ਹੈ।
ਮਾਛੀਵਾੜਾ ਸਾਹਿਬ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ on air. ਸਤਸੰਗੀ ਬਣ ਕੇ ਆਈਆਂ ਲੁਟੇਰਨ ਔਰਤਾਂ, ਅੱਖਾਂ ਦੇ ਵਿੱਚ ਧੂਲ ਝੋਂਕ ਕੇ ਲੁੱਟ ਲੈ ਗਈਆਂ ਸੋਨੇ ਦਾ ਕੜਾ। ਸਤਸੰਗੀ ਬਣ ਕੇ ਆਈਆਂ ਲੁਟੇਰਨ ਔਰਤਾਂ ਨੇ ਇੱਕ ਔਰਤ ਨੂੰ ਹੀ ਲੁੱਟ ਲਿਆ। ਜਾਣਕਾਰੀ ਮੁਤਾਬਿਕ ਮਾਛੀਵਾੜਾ ਸਾਹਿਬ ਦੇ ਨਿਵਾਸੀ ਸਵਰਨਕਾਂਤਾ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਬੱਸ ਅੱਡੇ ਨੇੜੇ ਸਤਸੰਗ ਤੇ ਜਾਣ ਦੇ ਲਈ ਬੱਸ ਦੀ ਉਡੀਕ ਕਰ ਰਹੀ ਸੀ ਕਿ ਅਚਾਨਕ ਇੱਕ ਸਵਿਫਟ ਕਾਰ ਉਹਨਾਂ ਦੇ ਕੋਲ ਆ ਕੇ ਰੁਕੀ। ਇਹ ਕਾਰ ਇੱਕ ਵਿਅਕਤੀ ਚਲਾ ਰਿਹਾ ਸੀ, ਜਿਸ ਪਿੱਛੇ ਦੋ ਔਰਤਾਂ ਬੈਠੀਆਂ ਸੀ। ਖੁਦ ਨੂੰ ਇਹਨਾਂ ਮੁਲਜ਼ਮ ਔਰਤਾਂ ਨੇ ਸਤਸੰਗੀ ਦੱਸਿਆ ਤੇ ਇਹ ਵੀ ਕਿਹਾ ਕਿ ਉਹ ਵੀ ਸਤਸੰਗ ਤੇ ਹੀ ਜਾ ਰਹੀਆਂ ਨੇ, ਸੋ ਤੁਸੀਂ ਵੀ ਸਾਡੇ ਨਾਲ ਗੱਡੀ ਦੇ ਵਿੱਚ ਹੀ ਬੈਠ ਜਾਓ। ਜਿਸ ਦੇ ਚੱਲਦੇ ਸਵਰਨਕਾਂਤਾ ਤੇ ਉਸ ਦੇ ਨਾਲ ਖੜੀ ਇੱਕ ਔਰਤ, ਇਹ ਦੋਵੇਂ ਹੀ ਕਾਰ ਦੇ ਵਿੱਚ ਬੈਠ ਗਈਆਂ, ਪਰ ਕੁਝ ਦੂਰ ਜਾ ਕੇ ਹੀ ਇਹ ਕਾਰ ਰੁਕ ਗਈ, ਜਿਨ੍ਹਾਂ ਦੇ ਵਿੱਚੋਂ ਇੱਕ ਔਰਤ ਨੇ ਸਵਰਨਕਾਂਤਾ ਦੇ ਹੱਥ ਵਿੱਚ ਪਾਇਆ ਸੋਨੇ ਦਾ ਕੜਾ ਉਤਾਰ ਲਿਆ ਤੇ ਫਿਰ ਧੱਕਾ ਮਾਰ ਕੇ ਇਹਨਾਂ ਦੋਵਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਦੋਵੇਂ ਔਰਤਾਂ ਤੇ ਕਾਰ ਡਰਾਈਵਰ ਮੌਕੇ ਤੋਂ ਫਰਾਰ ਹੋ ਚੁੱਕੇ ਨੇ। ਤਾਂ ਉੱਥੇ ਹੀ ਇਸ ਮੌਕੇ ਪੀੜਿਤ ਮਹਿਲਾ ਨੇ ਦੱਸਿਆ ਕਿ ਉਸਦੇ ਹੱਥ ਦੇ ਵਿੱਚ ਪਾਇਆ ਸੋਨੇ ਦਾ ਕੜਾ ਕਰੀਬ ਇੱਕ ਤੋਲੇ ਦਾ ਸੀ। ਪਰਿਵਾਰ ਦੇ ਵੱਲੋਂ ਇਸ ਲੁੱਟ-ਖੋਹ ਸੰਬੰਧੀ ਮਾਛੀਵਾੜਾ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਤਾਂ ਜਿਸ ਵਿੱਚੋਂ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ, ਜਿਸ ਦੇ ਵਿੱਚ ਸਵਿਫਟ ਕਾਰ ਦੇਖੀ ਗਈ ਤੇ ਸਵਿਫਟ ਕਾਰ ਦੇ ਉੱਤੇ ਜੋ ਨੰਬਰ ਲੱਗਿਆ ਹੋਇਆ ਸੀ ਉਹ ਵੀ ਜਾਲੀ ਪਾਇਆ ਗਿਆ। ਦਿਨ ਦਿਹਾੜੇ ਸਤਸੰਗੀ ਬਣ ਕੇ ਇਹਨਾਂ ਔਰਤਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਇਸ ਵੇਲੇ ਸਹਿਮ ਦਾ ਮਾਹੌਲ ਹੈ। ਮਾਛੀਵਾੜਾ ਸਾਹਿਬ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ on air.